ਲੇਕਿਨ ਜਿੰਨੀ ਦੇਰ ਤੱਕ ਅਸੀਂ ਭਾਰਤੀ ਜਨਤਾ ਪਾਰਟੀ ਨੂੰ ਨਹੀਂ ਖਤਮ ਕਰਨਾ, ਉਨੀ ਦੇਰ ਤੱਕ ਤੁਸੀਂ ਇੱਕ ਧਰਮ ਨਿਰਪੇਖ ਕੋਈ ਵੀ ਪਾਰਟੀ ਆ, ਮੈਂ ਕਿਸੇ ਪਾਰਟੀ ਦਾ ਪੱਖ ਨਹੀਂ ਲੈਂਦਾ, ਉਹ ਕਾਂਗਰਸ ਹੋ ਸਕਦੀ ਆ, ਸਟੇਟ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਆ। ਔਰ ਮੈਂ ਹੁਣ
ਮਨੀਪੁਰ ਦੇ ਵਿੱਚ ਜਿਹੜੀ ਘਟਨਾ ਹੋਈ ਆ,
ਜਨਤਾ ਪਾਰਟੀ ਮੁਰਦਾਬਾਦ, ਮੋਦੀ ਹਾਏ, ਕੇਜਰੀਵਾਲ ਮੁਰਦਾਬਾਦ।
ਨਰਿੰਦਰ ਮੋਦੀ ਅਸਤੀਫਾ ਦਿਓ, ਨਰਿੰਦਰ ਮੋਦੀ ਅਸਤੀਫਾ ਦਿਓ।
जैसी हो,
देश की जारी कैसी हो,
फूलन देवी जैसी हो।
ਆਰਐਸਐਸ ਭਾਜਪਾ ਮੁਰਦਾਬਾਦ, ਆਰਐਸਐਸ ਭਾਜਪਾ ਆਮ ਆਦਮੀ ਪਾਰਟੀ ਮੁਰਦਾਬਾਦ, ਨਰਿੰਦਰ ਮੋਦੀ ਕੇਜਰੀਵਾਲ ਮੁਰਦਾਬਾਦ, ਨਰਿੰਦਰ ਮੋਦੀ ਕੇਜਰੀਵਾਲ ਮੁਰਦਾਬਾਦ।
ਮੁਰਦਾਬਾਦ ਮੁਰਦਾਬਾਦ। ਮੁਰਦਾਬਾਦ ਮੁਰਦਾਬਾਦ। ਮੁਰਦਾਬਾਦ ਮੁਰਦਾਬਾਦ।
ਦੇਖੋ, ਮੈਂ ਯਾਰ ਪਤਾ ਨਹੀਂ ਕੇਜਰੀਵਾਲ ਦਾ ਨਾਮ ਲੈਣ ਤੇ ਕਿਉਂ ਮੋਢੇ ਫੜਨ ਲੱਗ ਪੈਂਦੇ ਆ। ਮੈਂ ਨਿਰਪੱਖ ਹਮੇਸ਼ਾ ਗੱਲ ਕੀਤੀ ਆ ਔਰ ਅੱਜ ਵੀ ਨਿਰਪੱਖ ਗੱਲ।
ਮੀਡੀਆ ਇਸ ਉੱਪਰ ਅੱਛੀ ਤਰ੍ਹਾਂ ਜਾਣਦੇ ਨੇ ਕਿ ਕਿਸ ਤਰੀਕੇ ਦੇ ਨਾਲ ਉੱਥੇ ਇੱਕ ਔਰਤ ਜਾਤ ਨੂੰ ਇੰਨਾ ਕੀ ਜ਼ਿਆਦਾ ਪ੍ਰਤਾੜਿਤ ਕੀਤਾ ਗਿਆ ਜਿਸ ਨੂੰ ਦੇਖਣ ਯੋਗ ਨਹੀਂ ਸੀ। ਅਸੀਂ ਬਹੁਤ ਜ਼ਿਆਦਾ ਇਸ ਗੱਲ ਨੂੰ ਪ੍ਰੋਟੈਸਟ ਕਰਦੇ ਹਾਂ, ਡਟ ਕੇ ਇਸ ਦਾ ਵਿਰੋਧ ਕਰਦੇ ਹਾਂ, ਸਖਤ ਨਿੰਦਾ ਕਰਦੇ ਹਾਂ ਕਿ ਇਹੋ ਜਿਹੀਆਂ ਸਰਕਾਰਾਂ ਨੂੰ ਇਹ ਸਭ ਤੁਹਾਡੇ ਹੱਥ ਵਿੱਚ ਹੈ, ਇਹਨਾਂ ਨੂੰ ਜੜ੍ਹ ਤੋਂ ਉਖਾੜ ਸਕੋ, ਜਿਨ੍ਹਾਂ ਦੀ ਇੰਨੀ ਜ਼ਿਆਦਾ ਮਾੜੀ ਮਾਨਸਿਕਤਾ ਹੈ। ਇੱਕ ਪੱਤਰਕਾਰ ਨੇ ਫੋਨ ਕੀਤਾ ਉੱਥੇ ਬੀਜੇਪੀ ਸਰਕਾਰ ਦੇ ਜਿਹੜੇ ਉੱਥੇ ਮੁੱਖ ਮੰਤਰੀ ਸਾਹਿਬ ਨੇ, ਉਹਨਾਂ ਨੂੰ ਕਿਹਾ ਗਿਆ ਜੀ ਇਸ ਉੱਪਰ ਤੁਹਾਡਾ ਕੀ ਰਾਏ ਨੇ? ਉਹ ਉਹਨਾਂ ਦਾ ਜਵਾਬ ਕੀ ਸੀ ਮੁੱਖ ਮੰਤਰੀ ਸਾਹਿਬ ਦਾ? ਕਹਿੰਦੇ ਨੇ ਇਹੋ ਜਿਹੀਆਂ ਹਜ਼ਾਰਾਂ ਐਫ ਆਈ ਆਰ ਉੱਥੇ ਦਰਜ ਨੇ। ਤੇ ਸ਼ਰਮ ਆਉਣੀ ਚਾਹੀਦੀ ਇਹਨਾਂ ਨੂੰ ਇਹੋ ਜਿਹੀ ਮਾੜੀ ਸੋਚ ਨੂੰ ਰੱਖਦੇ ਹੋਏ ਕਿ ਹਜ਼ਾਰਾਂ, ਜੇ ਇੱਕ ਵੀਡੀਓ ਸਾਡੇ ਸਾਹਮਣੇ ਵਾਇਰਲ ਹੋ ਗਈ ਤੇ ਪੂਰੇ ਦੇਸ਼ ਦੇ ਵਿੱਚ ਅੱਗ ਲੱਗ ਚੁੱਕੀ ਹੈ, ਤੇ ਜਿਹਨਾਂ ਹਜ਼ਾਰਾਂ ਔਰਤਾਂ ਨਾਲ ਉੱਥੇ ਇਹੋ ਜਿਹਾ ਉਹਨਾਂ ਦਾ ਕੀ ਹਾਲ ਉੱਤਾਂ ਹੋਇਆ। ਅੱਜ ਨੂੰ ਇਸ ਫਿਰ ਤੁਹਾਨੂੰ ਇੱਕ ਮਨੂਵਾਦੀ ਸੋਚ ਵਿੱਚ ਤੁਹਾਨੂੰ ਲਿਆ ਰਹੇ ਨੇ ਕਿ ਉਹ ਜਿਹੜੀ ਔਰਤ ਸੀ ਉਹ ਆਪਣਾ ਦਲਿਤ ਸਮਾਜ ਤੋਂ ਹੀ, ਈਸਾਈ ਧਰਮ ਤੋਂ ਹੀ। ਅਸੀਂ ਇਸ ਚੀਜ਼ ਤੋਂ ਬਹੁਤ ਪਰੇ ਹਾਂ। ਸਾਨੂੰ ਇੰਨਾ ਪਤਾ ਉਸ ਭਾਰਤ ਦੇਸ਼ ਦੀ ਲੜਕੀ ਸੀ ਬਸ। ਇੱਕ ਫੌਜੀ ਜਿਸ ਬੰਦੇ ਨੇ ਕਾਰਗਿਲ ਦੇ ਵਿੱਚ ਦੇਸ਼ ਦੀ ਸੇਵਾ ਵਾਸਤੇ ਇੰਨਾ ਜ਼ਿਆਦਾ ਪ੍ਰੋਟੈਸਟ ਕੀਤਾ, ਉਹ ਅੱਜ ਨੂੰ ਉਸਦੇ ਕੀ ਬਿਆਨ ਸੀ? ਅੱਖਾਂ ਉਸ ਬੰਦੇ ਦੇ ਭਰ ਆਈਆਂ, ਸੇਵਾ ਕਰਦਾ ਰਿਹਾ ਪਰ ਆਪਣੀ ਔਰਤ ਦੀ ਜਾਂ ਆਪਣੀ ਬੱਚੀ ਦੀ ਇੱਜ਼ਤ ਨਹੀਂ ਬਚਾ ਸਕਿਆ। ਇਸ ਤੋਂ ਸ਼ਰਮਨਾਕ ਗੱਲ ਹੋਰ ਕੀ ਹੋ ਸਕਦੀ ਹੈ? ਸ਼ਰਮ ਆਉਣੀ ਚਾਹੀਦੀ ਹੈ। ਇਸ ਤਰੀਕੇ ਨਾਲ ਮਾਨਨੀय ਪ੍ਰਧਾਨ ਮੰਤਰੀ ਸਾਹਿਬ, ਤੁਹਾਨੂੰ ਨੈਤਿਕਤਾ ਦੇ ਆਧਾਰ ਦੇ ਉੱਪਰ ਆਪਣਾ ਅਸਤੀਫਾ ਦੇਣਾ ਤੁਹਾਡਾ ਜ਼ਿੰਮੇਵਾਰੀ ਬਣਦੀ ਹੈ। ਤੁਸੀਂ ਅੱਜ ਨੂੰ ਇੰਨੇ ਦਿਨ ਹੋਣ ਦੇ ਬਾਵਜੂਦ ਵੀ ਕਿਸੇ ਪੂਰੇ ਸੰਸਦ ਦੇ ਵਿੱਚ ਆ ਰਹੇ, ਕਿਸ ਤਰੀਕੇ ਦੇ ਸਾਹਮਣੇ ਤੁਸੀਂ ਆ ਰਹੇ ਹੋ? ਤੁਹਾਡੀ ਕੀ ਸੋਚ ਹੈ? ਅੱਜ ਤੋਂ ਨਹੀਂ, ਬਹੁਤ ਦਿਨ ਪਹਿਲਾਂ ਵੀ ਇਹ ਸਭ ਕੁਝ ਹੋਇਆ ਹੈ। ਹਮੇਸ਼ਾ ਹੀ ਜਦੋਂ ਵੀ ਹੋਇਆ, ਜਿੰਨੀ ਵਾਰੀ ਹੋਇਆ, ਚਾਹੇ ਉਨਾਵ ਕੇਸ ਲਾ ਲਓ, ਕਿਸੇ ਉੱਪਰ ਹਮੇਸ਼ਾ ਬੀਜੇਪੀ ਦੇ ਜਿੰਨੇ ਵੀ ਲੀਡਰ ਨੇ ਇਹ ਸਾਹਮਣੇ ਹਮੇਸ਼ਾ ਤਰੀਕੇ ਨਾਲ ਆਏ। ਸ਼ਾਇਦ ਇਹਨਾਂ ਦੀ ਮਾੜੀ ਮਾਨਸਿਕਤਾ ਹੈ ਕਿ ਅੱਜ ਔਰਤ ਆਜ਼ਾਦ ਵਾਸਤੇ, ਕਿਉਂਕਿ ਇੱਕ ਨਾਰਾ ਬਣਾਇਆ ਤੇ ਔਰਤਾਂ ਨੇ,
ਮੋਦੀ ਸਰਕਾਰ ਮੁਰਦਾਬਾਦ, ਸਰ, ਇਹ ਅੱਜ ਜਿਹੜੀ ਮਨੀਪੁਰ ਦੀ ਘਟਨਾ ਨੂੰ ਲੈ ਕੇ ਡਾਕਟਰ ਅੰਬੇਦਕਰ ਚੌਂਕ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਗਿਆ, ਵੱਖ-ਵੱਖ ਜਥੇਬੰਦੀਆਂ ਦੇ ਆਗੂ ਆਏ ਆ ਔਰ ਤੁਸੀਂ ਆਮ ਆਦਮੀ ਪਾਰਟੀ ਦੇ ਜਿਹੜੀ ਪੰਜਾਬ ਸਰਕਾਰ ਮੌਜੂਦਾ ਆ ਉਹਨਾਂ ਦੀ ਤਰਫੋਂ ਆਏ ਹੋ ਕਿ ਇੱਕ ਸਮਾਜ ਦੇ ਨਿਮਾਇੰਦ ਇਨਸਾਨ ਆਮ ਬਣ ਕੇ ਆਏ ਹੋ?
ਅਸੀਂ ਇਸ ਸਮਾਜ ਵਿੱਚ ਰਹਿੰਦੇ ਹਾਂ ਸਾਰੇ ਤੇ ਇੱਕ ਦੂਜੇ ਦਾ ਸਾਡਾ ਸਾਰਿਆਂ ਦਾ ਪਿਆਰ ਹੈਗਾ, ਤੇ ਕਿਉਂਕਿ ਜਿਹੜਾ ਸਾਡਾ ਪ੍ਰੋਗਰਾਮ ਸੀਗਾ ਉਹ ਕੱਲ ਚੰਡੀਗੜ੍ਹ 'ਚ ਹੋਇਆ, ਜਿਹੜਾ ਆਮ ਆਦਮੀ ਪਾਰਟੀ ਵੱਲੋਂ ਹੋਇਆ। ਇਹ ਸਾਡੇ ਵੀਰ ਬਲਵੰਤ ਬਾਲਾ ਜੀ, ਜਿਨ੍ਹਾਂ ਨੇ ਇਹ ਪ੍ਰੋਗਰਾਮ ਆਰਗੇਨਾਈਜ਼ ਕੀਤਾ ਹੈ, ਉਹਨਾਂ ਨੇ ਤੇ ਕੀਤਾ ਤੇ ਉਹਨਾਂ ਨਾਲ ਸਾਡਾ ਪਿਆਰ ਹੈ ਤੇ ਅਸੀਂ ਇਸ ਕਰਕੇ ਆਏ ਹਾਂ।
ਸਰ, ਜਿਹੜੀ ਮਨੀਪੁਰ ਦੀ ਘਟਨਾ ਨੂੰ ਲੈ ਕੇ ਜਿਹੜੇ ਐਸਸੀ ਕਮਿਸ਼ਨ ਚੇਅਰਮੈਨ ਵੀ ਰਹੇ ਨੇ, ਵਿਜੇ ਸਾਂਪਲਾ ਜੀ ਰਹੇ ਨੇ ਪੰਜਾਬ, ਤੇ ਉਹਨਾਂ ਨੂੰ ਤੁਸੀਂ ਇਸ ਬਾਰੇ ਕੀ ਕਹੋਗੇ?
ਇੱਦਾਂ ਹੈਗਾ ਕਿ ਇਹ ਤਾਂ ਹਰ ਇੱਕ ਬੰਦੇ ਨੂੰ ਇੱਕ ਗੱਲ ਪਤਾ ਹੈ ਕਿ ਇਹ ਕੰਮ ਜਿਹੜੀ ਘਿਨਾਉਣੀ ਘਟਨਾ ਹੋਈ ਬੜੀ ਗਲਤ ਹੋਈ ਹੈ। ਇਹ ਕਹਿਣ ਦੀ ਲੋੜ ਨਹੀਂ, ਉਹਨਾਂ ਨੂੰ ਤਾਂ ਆਪ ਸਮਝਣਾ ਚਾਹੀਦਾ, ਉਹਨਾਂ ਨੂੰ ਆਪ ਅਕਲ ਚਾਹੀਦੀ ਹੈ ਕਿ ਇਹ ਜਿਹੜੀ ਇੱਦਾਂ ਦੀਆਂ ਘਟਨਾਵਾਂ ਹੋ ਰਹੀਆਂ ਨੇ, ਸਾਨੂੰ ਇਮੀਡੀਏਟ ਉਹਨਾਂ ਤੇ ਬੋਲਣਾ ਚਾਹੀਦਾ, ਐਕਸ਼ਨ ਲੈਣਾ ਚਾਹੀਦਾ। ਤੇ ਇਹ ਨਹੀਂ ਕਿ ਪੰਜਾਬ ਸਾਰੇ ਦੇਸ਼ ਵਿੱਚੋਂ ਇਸ ਬਾਰੇ ਅਗੇਂਸਟ ਬੋਲਿਆ ਜਾ ਰਿਹਾ ਹੈਗਾ, ਤੇ ਉੱਥੋਂ ਦੀ ਜਿਹੜੀ ਮਨੀਪੁਰ ਦੀ ਸਰਕਾਰ ਹੈ, ਉੱਥੋਂ ਦਾ ਸੀਐਮ ਇਹ ਕਹੀ ਜਾ ਰਿਹਾ ਕਿ ਇਹੋ ਜਿਹੀਆਂ ਘਟਨਾ ਤੇ ਇੱਥੇ ਬਹੁਤ ਹੋਈਆਂ ਨੇ, ਇੱਕ ਨਹੀਂ ਬਹੁਤ ਸਾਰੀਆਂ ਘਟਨਾਵਾਂ ਨੇ ਜਿਹੜੀਆਂ ਉੱਥੇ ਹੋਈਆਂ ਨੇ, ਤੇ ਉਹਨੂੰ ਨਾ ਬੋਲਣ ਵੇਲੇ ਸ਼ਰਮ ਹੈ ਤੇ ਦੋ ਕਮਿਊਨਿਟੀ 'ਚ ਲੜਾਈ ਕਰਾ ਕੇ ਉਹ ਆਪਣੇ ਰਾਜਨੀਤਿਕ ਰੋਟੀਆਂ ਸੇਕਣੀਆਂ ਚਾਹੁੰਦੇ ਨੇ, ਹੋਰ ਉਹਨਾਂ 'ਚ ਕੁਝ ਨਹੀਂ ਹੈਗਾ।
ਸਰ, ਇਹ ਘੱਟ ਗਿਣਤੀਆਂ ਦੇ ਉੱਪਰ ਦੇਸ਼ ਦੇ ਉੱਪਰ ਮੌਜੂਦਾ ਸਰਕਾਰਾਂ ਦੇ ਵਿੱਚ ਵੀ ਬੈਠੇ ਨੇ, ਲੇਕਿਨ ਇਹ ਫਿਰ ਵੀ ਉਸ ਤੇ ਹਮਲਾ ਹੁੰਦਾ, ਕਦੀ ਜਾਤੀ ਤੌਰ ਤੇ ਹੁੰਦਾ ਘੱਟ
ਕਰਦੇ ਨੇ ਜਿਨ੍ਹਾਂ ਦੀ, ਕਿਉਂਕਿ ਸਾਨੂੰ ਤਾਂ ਗੁਰੂ ਸਾਹਿਬ ਨੇ ਇੱਕੋ ਗੱਲ ਕਹੀ ਹੈ, ਸੋ ਕਿਉ ਮੰਦਾ ਆਖੀਏ ਜਿਤ ਜੰਮਿਆ ਰਜਾਨ। ਜਿੰਨੇ ਰਾਜੇ ਪੈਦਾ ਕੀਤੇ ਨੇ ਉਹਦੇ ਬਾਰੇ ਮਾੜਾ ਕਿਉਂ ਕਹਿਣਾ? ਇਹ ਸੋਚਣਾ ਚਾਹੀਦਾ ਇਹ ਘਟਨਾ ਹੋਰ ਵੀ ਕਿਤੇ ਹੋ ਸਕਦੀ ਹੈ ਜੇ ਉੱਥੇ ਹੋਈ ਹੈ, ਮੋ ਮੌਬ ਦੇ ਮਨ ਨੂੰ ਕੀ ਬੀਤੇਗੀ। ਤੇ ਸਾਨੂੰ ਉਹਨਾਂ ਬਾਰੇ ਜਦੋਂ ਹੀ ਸੋਚਦੇ ਹਾਂ ਜਾਂ ਜਦੋਂ ਪਤਾ ਲੱਗਦੀਆਂ ਜਿਹੜੀਆਂ ਗੱਲਾਂ ਜੋ ਹੋਈਆਂ ਨੇ ਤੇ ਸਾਨੂੰ ਕਿੰਨਾ ਦੁੱਖ ਲੱਗਦਾ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਤਾਂ ਇਹੋ ਮੰਗ ਕਰਦੇ ਹਾਂ ਵੀ ਜਿਹੜੇ ਬੰਦੇ ਨੇ ਕੰਮ ਕੀਤਾ ਉਹਨਾਂ ਨੂੰ ਇੱਦਾਂ ਦੀ ਸਜ਼ਾ ਦਿੱਤੀ ਜਾਵੇ ਕਿ ਉਹਨਾਂ ਨੂੰ ਚੌਂਕ 'ਤੇ ਖੜੇ ਕਰਕੇ ਉਹਨਾਂ ਨੂੰ ਫਾਂਸੀ ਦਿੱਤੀ ਜਾਵੇ ਅਤੇ ਬਾਕੀਆਂ ਨੂੰ ਇੱਕ ਸਿੱਖਿਆ ਮਿਲੇ ਕਿ ਇੱਦਾਂ ਦਾ ਕੰਮ ਅੱਗੋਂ ਤੋਂ ਕਦੀ ਨਾ ਕੀਤਾ ਜਾਵੇ।
ਮਧੂ ਮੈਡਮ, ਜਿਹੜੀ ਇਹ ਮਨੀਪੁਰ ਦੇ ਵਿੱਚ ਘਟਨਾ ਹੋਈ ਆ, ਉਸ ਘਟਨਾ ਨੂੰ ਲੈ ਕੇ ਅੱਜ ਡਾਕਟਰ ਅੰਬੇਦਕਰ ਜੀ ਦੇ ਚੌਂਕ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਗਿਆ, ਵੱਖ-ਵੱਖ ਜਥੇਬੰਦੀਆਂ ਦੇ ਆਗੂ ਆਏ ਔਰ ਤੁਸੀਂ ਵਿਸ਼ੇਸ਼ ਤੌਰ ਤੇ ਹਰ ਪ੍ਰੋਗਰਾਮ ਦੇ ਵਿੱਚ ਜੋ ਸਮਾਜ ਦੇ ਵਿੱਚ ਜਿੱਥੇ ਵੀ ਧੱਕਾ ਹੁੰਦਾ ਤੁਸੀਂ ਵਿਸ਼ੇਸ਼ ਤੌਰ ਤੇ ਜਾਂਦੇ ਹੋ, ਜਿਹੜੀ ਮਨੀਪੁਰ ਦੀ ਘਟਨਾ ਨੂੰ ਲੈ ਕੇ ਸਰਕਾਰ ਨੂੰ ਕੀ ਕਹਿੰਦੇ?
ਸਰਕਾਰ ਨਕਾਰਾ ਹੈ, ਪਹਿਲੀ ਗੱਲ, ਚਾਹੇ ਉਹ ਮਨੀਪੁਰ ਦੀ ਸਰਕਾਰ ਹੋਵੇ, ਚਾਹੇ ਉਹ ਕੇਂਦਰ ਦੀ ਸਰਕਾਰ ਹੋਵੇ। ਜਿਹੜੀ ਨਕਾਰਾ ਹੀ ਚੀਜ਼ ਹੈਗੀ ਆ, ਉਹਨੂੰ ਕਹਿਣ ਦਾ ਕੁਝ ਮਤਲਬ ਬਣਦਾ ਨਹੀਂ। ਨਾ ਇਹਨਾਂ ਦਾ ਦਿਮਾਗ ਹੈਗਾ, ਨਾ ਇਹਨਾਂ ਦੀ ਆਤਮਾ ਆ, ਨਾ ਜ਼ਮੀਰ ਹੈਗੇ ਆ, ਨਾ ਇਹਨਾਂ ਦੀਆਂ ਅੱਖਾਂ ਹੈਗੀਆਂ, ਦੇਖਦੇ ਹੈਗੇ ਆ, ਪਰ ਇਹਨਾਂ ਦੇ ਕੰਨ ਵੀ ਹੈਗੇ, ਸੁਣਦੇ ਵੀ ਹੈਗੇ ਆ, ਪਰ ਜ਼ੁਬਾਨ ਨਹੀਂ ਹੈਗੀ। ਇਸ ਕਰਕੇ ਇਦਾਂ ਦੀ ਸਰਕਾਰ ਨੂੰ ਸਭ ਤੋਂ ਪਹਿਲਾਂ ਤਾਂ ਬਾਹਰ ਕੱਢ ਦੇਣਾ ਚਾਹੀਦਾ ਪਾਰਲੀਮੈਂਟ ਦੇ ਵਿੱਚੋਂ। ਲੋਕਾਂ ਦੇ ਵਾਸਤੇ ਇਹ ਚਿੰਤਨ ਦਾ ਵਿਸ਼ਾ ਬਣਨਾ ਚਾਹੀਦਾ ਆ ਕਿ ਸੋਚ ਸਮਝ ਕੇ ਇਦਾਂ ਦੇ ਲੋਕਾਂ ਨੂੰ ਵੋਟ ਨਾ ਪਾਈ ਜਾਵੇ ਤਾਂ ਜ਼ਿਆਦਾ ਬਿਹਤਰ ਹੈਗੀ ਹੈ। ਔਰ ਜੋ ਹੁਣ ਹੋ ਰਿਹਾ ਹੈਗਾ ਆ, ਇਹ ਸੰਵਿਧਾਨ ਦੇ ਨਾਲ ਜਿਹੜੀ ਛੇੜਛਾੜ ਹੋ ਰਹੀ ਹੈ, ਉਹ ਇਸ ਕਰਕੇ ਕਿਉਂਕਿ ਇਹ ਲੋਕ ਦਹਿਸ਼ਤ ਪੈਦਾ ਕਰਨਾ ਚਾਹੁੰਦੇ ਹੈਗੇ ਆ। ਆਰ ਐਸ ਐਸ ਬੀਜੇਪੀ ਜਿਹੜੀ ਹੈ, ਇਹ ਲੋਕਾਂ ਦੇ ਮਨਾਂ ਦੇ ਵਿੱਚ ਦਹਿਸ਼ਤ ਪੈਦਾ ਕਰਕੇ ਸੰਵਿਧਾਨ ਨੂੰ ਬਦਲਣਾ ਚਾਹੁੰਦੀ ਆ ਕਿ ਲੋਕ ਆਪਣੇ ਆਪ ਨੂੰ ਬਚਾਉਣ ਦੇ ਪਿੱਛੇ ਲੱਗ ਜਾਣ ਔਰ ਲੋਕਾਂ ਨੂੰ ਸੰਵਿਧਾਨ ਦਾ ਪਤਾ ਨਾ ਲੱਗੇ ਕਿ ਹਾਂ, ਸੰਵਿਧਾਨ ਅਸੀਂ ਰਾਤੋਂ ਰਾਤ ਬਦਲ ਦਿੱਤਾ। ਉਹ ਜਿਹੜੀਆਂ ਔਰਤਾਂ ਹੈਗੀਆਂ ਆ, ਤੁਸੀਂ ਉਹਨਾਂ ਦੇ ਉਹਨਾਂ ਦੇ ਜੋ ਇਹਨਾਂ ਨੇ ਕਹਿਰ ਵਰਪਾਇਆ ਹੈਗਾ ਆ, ਜੋ ਉਹਨਾਂ ਦੇ ਨਾਲ ਤਸ਼ੱਦਦ ਕੀਤੀ ਹੈਗੀ ਆ, ਇਹਦਾ ਇਹ ਬਦਲਾ ਕਿੱਥੇ ਇਹ ਭੁਗਤ ਦੇਣਗੇ? ਕੀ ਇਹ ਇਸ ਤਰ੍ਹਾਂ ਦੀ ਇਹਨਾਂ ਨੂੰ ਇਦਾਂ ਦੀ ਕੀ ਕੀ ਐਮਰਜੈਂਸੀ ਸੀ ਕਿ ਇਹਨਾਂ ਨੇ ਇਦਾਂ ਇਦਾਂ ਦਾ ਇੱਕ ਉਹ ਜਿਹੜਾ ਪ੍ਰੋਜੈਕਟ ਬਣਾ ਲਿਆ ਹੈਗਾ ਆ ਕਿ ਹਾਂ ਨਹੀਂ, ਅਸੀਂ ਦੇਸ਼ ਨੂੰ ਹਿੰਦੂ ਰਾਸ਼ਟਰ ਬਣਾਉਣਾ ਹੈਗਾ ਆ, ਸੈਕੂਲਰਿਜ਼ਮ ਇਹ ਖਤਮ ਕਰਨਾ ਚਾਹੁੰਦੇ ਆ। ਅਸੀਂ ਉਹਨਾਂ ਔਰਤਾਂ ਦੇ ਨਾਲ ਪੂਰੀ ਤਰ੍ਹਾਂ ਸਿੰਪਥੀ ਰੱਖਦੇ ਹੈਗੇ ਆ, ਉਹਨਾਂ ਦੇ ਨਾਲ ਖੜੇ ਹੈਗੇ ਆ, ਔਰ ਜੋ ਉਹਨਾਂ ਦੇ ਨਾਲ ਜੋ ਤਸ਼ੱਦਦ ਕੀਤੀ ਹੈਗੀ ਆ ਸਰਕਾਰ ਨੇ, ਇਸ ਚੀਜ਼ ਦੀ ਇਹਨਾਂ ਨੂੰ ਭਰਪਾਈ ਦੇਣੀ ਪਏਗੀ ਕੇਂਦਰ ਸਰਕਾਰ।
ਮੈਡਮ, ਜਿਸ ਤਰ੍ਹਾਂ ਭਾਰਤ ਦੇਸ਼ ਦੇ ਵਿੱਚ ਇੱਕ ਮਹਿਲਾ ਰਾਸ਼ਟਰਪਤੀ ਆ ਔਰ ਆਦੀਵਾਸੀ ਨੇ, ਇਹ ਫਿਰ ਵੀ ਹਮਲੇ ਹੋ ਰਹੇ ਨੇ।
ਇਹੀ ਤਾਂ ਅਸੀਂ ਕਹਿ ਰਹੇ ਹੈਗੇ ਆ, ਇੱਕ ਔਰਤ ਔਰਤ ਤੇ ਇਸ ਤਰ੍ਹਾਂ ਦੀ ਕਹਿਰ ਹੋਇਆ ਹੈਗਾ ਆ, ਪਰ ਹੱਲੇ ਤੱਕ ਵੀ ਮਾਨਨੀय ਰਾਸ਼ਟਰਪਤੀ ਹੁਣਾਂ ਦੇ ਮੂੰਹ ਦੇ ਵਿੱਚੋਂ ਇੱਕ ਵੀ ਇਸ ਤਰ੍ਹਾਂ ਦਾ ਕੋਈ ਬਿਆਨ ਨਹੀਂ ਆਇਆ ਹੈਗਾ। ਕਿਉਂ ਨਹੀਂ ਆਇਆ ਹੈਗਾ? ਕਿਉਂਕਿ ਇਹ ਸਾਰੀਆਂ ਜਿਹੜੀਆਂ ਪਾਲਿਸੀਜ਼ ਹੈਗੀਆਂ ਆ, ਇਹ ਬਣਾਉਂਦੇ ਆ। ਜਿਸ ਤਰ੍ਹਾਂ ਪਹਿਲੇ ਵੀ ਭਾਈ ਸਾਹਿਬ ਨੇ ਇੱਥੇ ਗਿਆ ਸਟੇਜ ਤੇ ਹੀ ਕਿਹਾ ਹੈਗਾ ਆ ਕਿ ਇਹ ਜਦੋਂ ਵੀ ਕੁਝ ਇਸ ਤਰ੍ਹਾਂ ਦੀ ਮਾਈਨੋਰਿਟੀ ਵਰਗ ਦਾ ਕੋਈ ਪ੍ਰੈਜ਼ੀਡੈਂਟ ਨੂੰ ਬਣਾ ਦਿੰਦੇ ਹੈਗੇ ਆ, ਤੇ ਉਸੀ ਵਰਗ ਦੇ ਬੰਦਿਆਂ ਤੇ ਕਹਿਰ ਢਾਉਂਦੇ ਆ। ਇਹਨਾਂ ਦੀਆਂ ਪਾਲਿਸੀਜ਼ ਨੂੰ, ਡੀਪ ਪਾਲਿਸੀਜ਼ ਨੂੰ ਸਾਨੂੰ ਸਮਝਣਾ ਪਏਗਾ, ਔਰ ਇਹਨਾਂ ਪਾਲਿਸੀਜ਼ ਨੂੰ ਸਮਝਦਿਆਂ ਹੋਇਆਂ ਮੈਂ ਤਾਂ ਹੀ ਬਾਰ-ਬਾਰ ਰਿਕੁਐਸਟ ਕਰ ਰਹੀ ਹੈਗੀ ਆ ਭਾਰਤ ਦੀ ਜਨਤਾ ਨੂੰ ਕਿ ਸੋਚ ਸਮਝ ਕੇ ਵੋਟ ਪਾਓ, ਇਹਨਾਂ ਨੂੰ ਪਾਰਲੀਮੈਂਟ ਤੋਂ ਬਾਹਰ ਕਰੋ ਔਰ ਜਿਹੜਾ ਆਪਣਾ ਸੰਵਿਧਾਨ ਹੈਗਾ ਆ, ਇਹਦੀ ਰੱਖਿਆ ਕਰੋ, ਕਿਉਂਕਿ ਤੁਹਾਨੂੰ ਬਾਬਾ ਸਾਹਿਬ ਦੇ ਸੰਵਿਧਾਨ ਤੋਂ ਇਲਾਵਾ ਤੁਹਾਡਾ ਹੋਰ ਕੋਈ ਕਵਚ ਨਹੀਂ ਬਣ ਸਕਦਾ ਹੈਗਾ।
ਅਗਲੀ ਕਾਰਵਾਈ ਇਸ ਜਥੇਬੰਦੀਆਂ ਦੀ ਕੀ ਹੋਏਗੀ ਜੀ? ਅਗਰ ਮੰਗ ਹੋ ਪੂਰੀ ਸਜ਼ਾ ਨਹੀਂ ਹੁੰਦੀ ਉਹਨਾਂ ਦੋਸ਼ੀਆਂ ਨੂੰ, ਤੇ ਅਗਲੀ ਕਾਰਵਾਈ ਕੀ ਹੈ ਜਥੇਬੰਦੀ?
ਦੇਖੋ, ਇਸ ਚੀਜ਼ ਨੂੰ ਪਹਿਲੇ ਹੱਲੇ ਪੂਰੀ ਤਰ੍ਹਾਂ ਦੇਖਿਆ ਜਾਏਗਾ, ਕਿਉਂਕਿ ਜਦੋਂ ਪ੍ਰੋਟੈਸਟ ਹੁੰਦਾ ਆ, ਇੱਕ ਚੀਜ਼ ਨੂੰ ਫਾਰਮੂਲੇਟ ਕੀਤਾ ਜਾਂਦਾ ਹੈਗਾ ਆ, ਔਰ ਇਹ ਜਿੰਨੇ ਦਿਨ ਹੋ ਗਏ ਹੈਗੇ ਆ, ਤਕਰੀਬਨ ਤਿਰਾਸੀ ਦਿਨ ਦੇ ਕਰੀਬ ਹੋ ਗਿਆ ਆ, ਔਰ ਇਹਨਾਂ ਦਿਨਾਂ ਦੇ ਵਿੱਚ ਹੱਲੇ ਤੱਕ ਇਸੇ ਨੋਟਿਸ ਦੇ ਵਿੱਚ ਸਿਰਫ ਇੰਨਾ ਕੁ ਆਇਆ ਕਿ ਸਿਰਫ ਦੋ ਜਾਂ ਤਿੰਨ ਬੰਦਿਆਂ ਤੇ ਹੀ ਕਾਰਵਾਈ, ਦੋ ਬੰਦਿਆਂ ਤੇ ਹੋਈ ਹੈਗੀ ਹੈ। ਔਰ ਜਿਹੜੇ ਪੁਲਿਸ ਵਾਲੇ ਸੀਗੇ, ਜਿਹੜੇ ਇੱਕ ਕਬੀਲੇ ਨੂੰ ਬਿਲੋਂਗ ਕਰਦੇ ਸੀਗੇ, ਇੱਕ ਉਹ ਮੈਤੀ ਜਿਹੜਾ ਉੱਥੋਂ ਦਾ ਹੈਗਾ ਆ, ਜਿਹਨੂੰ ਕਿ ਹਾਈ ਕੋਰਟ ਨੇ ਹੁਣ ਟ੍ਰਾਈਬ ਦਾ ਦਿੱਤਾ ਹੈਗਾ, ਦਰਜਾ ਦਿੱਤਾ ਹੈਗਾ ਆ, ਬਟ ਉਹ ਅਦਰਵਾਈਜ਼ ਜਿਹੜੇ ਹੈਗੇ ਆ ਉਹ ਆਰਐਸਐਸ ਦੀ ਸੋਚ ਰੱਖਣ ਵਾਲੇ ਉਹ ਵਿਅਕਤੀ ਹੈਗੇ ਆ। ਉੱਥੋਂ ਦੇ ਪੁਲਿਸ ਵਾਲਿਆਂ ਨੇ ਉਹ ਵਾਲੀਆਂ ਲੇਡੀਜ਼ ਨੂੰ ਜਿਹੜਾ ਹੈਗਾ ਆ ਮੈਤੀ ਵਾਲੇ ਮੈਤੀ ਵਾਲਿਆਂ ਦੇ ਹੱਥ ਕੀਤਾ ਔਰ ਉਹਨਾਂ ਨੇ ਉਹਨਾਂ ਲੇਡੀਜ਼ ਤੇ ਕਹਿਰ ਵਰਪਾਇਆ। ਔਰ ਜੋ ਹੁਣ ਤੱਕ ਦੇਖਿਆ ਜਾ ਰਿਹਾ ਹੈਗਾ ਆ ਕਿ ਜਿੰਨੀਆਂ ਵੀ ਜਥੇਬੰਦੀਆਂ ਹੈਗੀਆਂ ਆ, ਉਹ ਸਾਰੀਆਂ ਇਸ ਚੀਜ਼ ਨੂੰ ਲੈ ਕੇ ਬਹੁਤ ਹੀ ਸੰਜੀਦਾ ਹੈਗੀਆਂ ਆ ਔਰ ਟਾਈਮਲੀ ਅਸੀਂ ਦੇਖਦੇ ਹੈਗੇ ਆ ਵਿਦਇਨ ਫਿਊ ਡੇਜ਼ ਅਸੀਂ ਜਿਹੜੀ ਵੀ ਮੀਟਿੰਗ ਕਰਨੀ ਹੈਗੀ ਆ ਉਹ ਕਰਕੇ ਜਿਹੜੀ ਵੀ ਬਣਦੀ ਕਾਰਵਾਈ ਹੋਏਗੀ ਜਾਂ ਅਸੀਂ ਹੋਰ ਜਿਹੜਾ ਪ੍ਰੋਟੈਸਟ ਹੈਗਾ ਆ, ਹੋਰ ਡੈਮੋਨਸਟ੍ਰੇਸ਼ਨ ਹੈਗੀ ਆ, ਉਹ ਅਸੀਂ ਅੱਗੇ ਕਰਾਂਗੇ।
ਮੈਮ, ਦੋਸ਼ੀਆਂ ਨੂੰ ਕਿਸ ਪ੍ਰਕਾਰ ਦੀ
Should be hang till death. ਉਹਨਾਂ ਨੂੰ ਮੌਤ ਦੀ ਸਜ਼ਾ ਤੋਂ ਘੱਟ ਤਾਂ ਸਜ਼ਾ ਹੋਣੀ ਹੀ ਨਹੀਂ ਚਾਹੀਦੀ, ਕਿਉਂਕਿ ਇੱਦਾਂ ਦੇ ਬੰਦਿਆਂ ਨੂੰ ਜੀਣ ਦਾ ਅਧਿਕਾਰ ਨਹੀਂ ਹੈ। ਇਹਨਾਂ ਨੂੰ ਫੰਡਾਮੈਂਟਲ ਰਾਈਟ ਹੀ ਨਹੀਂ ਹੈਗਾ ਜੀਣ ਦਾ। ਇੱਦਾਂ ਦੇ ਬੰਦਿਆਂ ਨੂੰ ਤਾਂ ਲੋਕਾਂ ਨੂੰ ਇਹ ਸਬਕ ਆ ਜਾਣਾ ਚਾਹੀਦਾ, ਹਿਸਟਰੀ ਬਣ ਜਾਣੀ ਚਾਹੀਦੀ ਕਿ ਮਨੀਪੁਰ ਦੇ ਵਿੱਚ ਅਗਰ ਇਸ ਤਰ੍ਹਾਂ ਦੀ ਘਟਨਾ ਵਾਪਰੀ ਹੈਗੀ ਹੈ, ਦੁਰਘਟਨਾ ਵਾਪਰੀ ਹੈ, ਤੇ ਉਹਦਾ ਜਿਹੜਾ ਰਿਜ਼ਲਟ ਹੈਗਾ ਆ ਉਹ ਦੋਸ਼ੀਆਂ ਨੂੰ ਭੁਗਤਣਾ ਪਿਆ ਹੈਗਾ ਆ।